ਇਹੀ ਉਹ ਇਨਵਰਟਰ ਆ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀਗੇ ਕਿ ਲਾਈਟ ਜਾਣ ਤੋਂ ਬਾਅਦ ਆਪਣੇ ਔਨ ਗ੍ਰਿਡ ਸਿਸਟਮ ਲੱਗਿਆ ਹੋਵੇ ਤੇ ਉਹਦੇ ਨਾਲ ਇਹ ਆਪਣਾ ਚੱਲਦਾ ਰਹੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ। ਅੱਜ ਆਪਾਂ ਇੱਕ ਸਾਈਡ ਤੇ ਇੱਥੇ ਲੱਗਾ ਹੈ ਟਾਟਾ ਪਾਵਰ ਦਾ solar system ਪੰਜ ਕਿਲੋਵਾਟ ਦਾ, ਤੇ ਕਸਟਮਰ ਦੀ ਰਿਕੁਆਇਰਮੈਂਟ ਸੀ ਵੀ ਜਦੋਂ ਲਾਈਟ ਬੰਦ ਹੋ ਜਾਂਦੀ ਤਾਂ ਸਾਡਾ ਸਿਸਟਮ ਬੰਦ ਹੋ ਜਾਂਦਾ। ਤੇ ਜਿਹੜਾ ਤੁਸੀਂ YouTube ਦੇ ਵਿੱਚ ਵੀਡੀਓ 'ਚ ਦਿਖਾਇਆ ਸੀ ਆਪਣੇ ਚੈਨਲ ਦੇ ਉੱਤੇ ਵੀ ਲਾਈਟ ਜਾਣ ਤੋਂ ਬਾਅਦ ਜਿਹੜਾ ਸਿਸਟਮ ਚੱਲਦਾ, ਆਪਾਂ ਉਹ ਵਾਲਾ ਇੱਥੇ ਲਗਾਉਣਾ ਚਾਹੁੰਦੇ ਹਾਂ। ਉਹ ਆਪਾਂ ਇਨਵਰਟਰ ਲਿਆਂਦਾ ਜੀ ਆਪਣਾ ਡਿਊਰਾਮੈਕਸ ਦਾ ਪੰਜ ਕਿਲੋਵਾਟ ਦਾ, ਤੇ ਆਪਾਂ ਉਹ ਇਹਦੇ ਨਾਲ ਇੰਸਟਾਲ ਕਰਨਾ ਤੇ ਇੰਸਟਾਲ ਕਰਕੇ ਅੱਗੇ ਇਹਨੂੰ ਚਲਾਉਂਦੇ ਹਾਂ ਆਪਾਂ। ਇੱਕ ਇੱਥੇ ਇਨਵਰਟਰ battery ਤੁਸੀਂ ਦੇਖੋ, ਇੱਕ ਸਾਈਡ ਦਾ ਲੱਗਿਆ ਹੋਇਆ ਡਬਲ battery ਵਾਲਾ, ਇਹ ਵਾਲਾ ਇਨਵਰਟਰ ਲੱਗਿਆ, ਪਰ ਇਹ ਲਾਈਟ ਜਦੋਂ ਚੱਲ ਜਾਂਦੀ ਹੈ ਤਾਂ ਉਦੋਂ ਟਾਈਮ ਘੱਟ ਕੱਢਦਾ ਇਹ। ਤਾਂ ਇਹ ਲਗਾਉਣਾ ਚਾਹੁੰਦੇ ਵੀ ਸਾਡਾ ਦਿਨ ਦੇ ਟਾਈਮ ਅਗਰ ਜਦੋਂ ਲਾਈਟ ਜਾਂਦੀ ਆ, ਲਾਈਟ ਦਾ ਕੱਟ ਜ਼ਿਆਦੇ ਆ, ਤੇ ਸਾਡਾ ਚੱਲਦਾ ਰਹੇ ਇੱਥੇ। ਤਾਂ ਫਿਰ ਆਪਾਂ ਇੱਥੇ ਹੁਣ ਇਹਨੂੰ ਫਿੱਟ ਕਰਦੇ ਹਾਂ। ਲਓ ਜੀ, ਇਹ ਆਪਣਾ ਸਿਸਟਮ ਜਿਹੜਾ ਪੰਜ ਕਿਲੋ ਵਾਟ ਦਾ, ਤੇ ਇਹਨੂੰ ਆਪਾਂ ਫਿੱਟ ਕਰਨਾ ਜੀ। ਇਹ ਡਿਊਰਾਮੈਕਸ ਕੰਪਨੀ ਦਾ ਜੀ ਆਪਣਾ ਪੰਜ ਕਿਲੋ ਵਾਟ ਦਾ, ਤੇ ਪੰਜ ਕਿਲੋ ਵਾਟ ਦਾ ਵਿਦਆਊਟ battery M P P T inverter ਹੈ ਜੀ ਆਪਣਾ ਇਹ, ਜਿਹੜਾ ਆਪਾਂ ਇੱਥੇ ਉਹਨਾਂ ਨੂੰ ਫਿੱਟ ਕਰਾਂਗੇ। ਇਹ ਹਿੰਦੁਸਤਾਨ ਦਾ ਪਹਿਲਾ ਇਨਵਰਟਰ battery ਹੈ ਜੀ, ਇਨਵਰਟਰ ਹੈ ਸੌਰੀ, ਜਿਹੜਾ ਬਿਨਾਂ battery ਤੋਂ ਆਪਣਾ ਚੱਲੇਗਾ। ਤੇ ਆਪਾਂ ਇੱਥੇ ਲਗਾ ਕੇ ਹੁਣ ਇਹਨਾਂ ਨੂੰ ਚੈੱਕ ਵੀ ਕਰਾਵਾਂਗੇ ਫਿੱਟ ਕਰਕੇ। ਉਸ ਤੋਂ ਬਾਅਦ ਇੱਕ ਚੇਂਜ ਓਵਰ ਤੇ ਕਨੈਕਸ਼ਨ ਬਾਕੀ ਵਾਇਰਿੰਗ ਆਪਣਾ ਕਰਕੇ ਫਿਰ ਚਾਲੂ ਹੋ ਜਾਏਗਾ ਆਪਣਾ। ਆਜੋ, ਇਹਦੇ ਨਾਲ ਆਪਾਂ ਤੁਹਾਨੂੰ ਦਿਖਾ ਕੇ ਲਿਆਈਏ ਉੱਪਰ ਜਿੱਥੇ ਇਹਨਾਂ ਦੇ ਪੈਨਲ ਲੱਗੇ ਹੋਏ ਨੇ ਛੱਤ ਦੇ ਉੱਤੇ। ਆਪ ਜਾਂਦੇ ਆਪਾਂ ਉੱਪਰ ਨੂੰ। ਆਹ ਸਿਸਟਮ ਹੈ ਜੀ, ਆਹ ਚਾਦਰਾਂ ਲੱਗੀਆਂ ਨੇ, ਚਾਦਰਾਂ ਉੱਤੇ ਪੈਨਲ ਲੱਗੇ ਹੋਏ ਨੇ ਆਪਣੇ। ਇਹ ਪੈਨਲ ਦਸ ਪੈਨਲ ਲੱਗੇ ਹੋਏ ਨੇ ਜੀ, ਪੰਜ ਸੌ ਚਾਲੀ ਵਾਲੇ ਤਾਂ ਨਹੀਂ ਹੈਗੇ, ਇਹ ਤਿੰਨ ਸੌ ਤੀਹ ਵਾਲੇ ਲੱਗਦੇ ਮੈਨੂੰ ਤਾਂ, ਇਹ ਤਿੰਨ ਸੌ ਤੀਹ ਵਾਲੇ ਦਸ ਪੈਨਲ ਹੈ। ਇਹਨਾਂ ਪੈਨਲਾਂ ਦੀ ਵਾਇਰਿੰਗ ਆਈ ਹੋਈ ਹੈ, ਨੀਚੇ ਗਈ ਹੋਈ ਸਾਰੀ ਆਹ, ਤੇ ਉੱਥੇ ਆਪਾਂ ਇਹਨੂੰ ਕਰਦੇ ਹਾਂ ਇੰਸਟਾਲ। ਆਪਾਂ ਇੱਥੇ ਇੰਸਟਾਲ ਕਰਨ ਲੱਗੇ ਹਾਂ ਜੀ ਇਹਨੂੰ, ਬਾਕੀ ਦੇਖਦੇ ਹਾਂ ਹੁਣ ਆਪਾਂ।
ਖੋਲ੍ਹਣਾ ਪਹਿਲਾਂ? ਹਾਂ, ਲੈ, ਕਿਆ ਬਾਤ ਹੈ। ਲਓ ਜੀ, ਇਹ ਹੁਣ ਫਿੱਟ ਹੋ ਗਿਆ ਜੀ ਆਪਣਾ ਤੇ ਗੱਟੀਆਂ ਲੱਗ ਗਈਆਂ ਜੀ। ਆਪਾਂ ਖੋਲ੍ਹ ਕੇ ਇਹਦੇ ਕਨੈਕਸ਼ਨ ਵਗੈਰਾ ਕਰਦੇ ਹਾਂ। ਹਾਂਜੀ ਦੋਸਤੋ, ਤੇ ਹੁਣ ਆਪਣਾ ਸਿਸਟਮ ਇਸ ਟਾਈਮ ਚਾਲੂ ਹੋ ਚੁੱਕਿਆ ਜੀ। ਲਾਈਟ ਚੱਲ ਪਈ ਆ, ਸਿਸਟਮ ਆਪਣਾ ਸਟਾਰਟ ਹੋ ਗਿਆ ਜੀ। ਇਸ ਟਾਈਮ ਲਾਈਟ ਹੈਗੀ ਆ ਮੇਨ ਦੇ ਵਿੱਚ ਤੇ ਗ੍ਰੀਨ ਵਾਲਾ ਦਿਖਾ ਰਿਹਾ ਹੈ। ਲਾਈਟਾਂ ਵਗੈਰਾ ਚੱਲ ਪਈਆਂ ਆਪਣੀਆਂ, ਅਸੀਂ ਚੈੱਕ ਕਰ ਲਿਆ। ਹੁਣ ਜਦੋਂ ਮੇਨ ਬੰਦ ਕਰਾਂਗੇ ਤੇ ਇਹ ਸਿਸਟਮ ਬੰਦ ਹੋ ਜਾਂਦਾ ਤੇ ਉਹ ਵਾਲਾ ਚੱਲ ਪੈਂਦਾ, ਆਟੋਮੈਟਿਕਲੀ ਸ਼ਿਫਟ ਹੋ ਜਾਂਦਾ ਇਹ। ਇਹਦੇ ਕਨੈਕਸ਼ਨ ਇਸ ਹਿਸਾਬ ਨਾਲ ਕੀਤੇ ਗਏ ਨੇ। ਤੇ ਉਧਰ ਆਪਣੇ ਚੇਂਜ ਓਵਰ ਲੱਗ ਗਿਆ, ਚੇਂਜ ਓਵਰ ਦੇ ਕਨੈਕਸ਼ਨ ਹੋ ਗਏ, ਦੋਨੇ ਚੀਜ਼ਾਂ ਇੱਥੇ ਚਾਲੂ ਹੋ ਜਾਂਦੀਆਂ ਨੇ। ਇਹ ਇਨਵਰਟਰ ਉਹਨਾਂ ਦਾ ਪਹਿਲਾਂ ਸਿਸਟਮ ਪਹਿਲਾਂ ਪੁਰਾਣਾ ਦਾ ਮਾਈਕਰੋਟੈਕ ਦਾ ਸੀਗਾ, ਡਬਲ battery ਵਾਲਾ, ਤੇ ਇੱਥੇ ਆਪਾਂ ਇਹ ਚੀਜ਼ ਲਗਾਤੀ ਆ। ਤੇ ਇਹੀ ਉਹ ਇਨਵਰਟਰ ਆ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀਗੇ ਕਿ ਲਾਈਟ ਜਾਣ ਤੋਂ ਬਾਅਦ ਆਪਣੇ ਔਨ ਗ੍ਰਿਡ ਸਿਸਟਮ ਲੱਗਿਆ ਹੋਵੇ ਤੇ ਉਹਦੇ ਨਾਲ ਇਹ ਆਪਣਾ ਚੱਲਦਾ ਰਹੇ। ਬਾਕੀ ਕਿੱਦਾਂ ਦੀ ਤੁਹਾਨੂੰ ਲੱਗੀ ਵੀਡੀਓ ਔਰ ਫਿਟਿੰਗ ਦੇਖੋ ਤੁਸੀਂ ਆਪਾਂ ਕਿੱਦਾਂ ਕੀਤੀ, ਬਿਲਕੁਲ ਓਕੇ, ਕੋਈ ਦਿੱਕਤਬਾਜ਼ੀ ਨਹੀਂ ਹੈਗੀ, ਬਿਲਕੁਲ ਓਕੇ ਕੰਮ ਕਰ ਰਿਹਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦੀ ਚੀਜ਼ ਲਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ contact number B S Electronics ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਸੱਤ ਜ਼ੀਰੋ ਜ਼ੀਰੋ ਦੋ, ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਸੱਤ ਜ਼ੀਰੋ ਜ਼ੀਰੋ ਇੱਕ। ਜਦੋਂ ਮਰਜ਼ੀ ਕੰਟੈਕਟ ਕਰੋ, ਆਪਣੇ ਕੋਲ ਇਹ ਚੀਜ਼ ਹਰ ਵੇਲੇ ਅਵੇਲੇਬਲ ਹੁੰਦੀ ਹੈ। ਧੰਨਵਾਦ।